ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮ ਸਿੰਘ ਸ਼ੋਕਰ ਟੈਕਨੋਲੋਜੀ, ਮੈਂ ਜਰਮਨੀ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਜਿੰਨੇ ਮੇਰੇ ਫੇਸਬੁੱਕ ਦੇ ਫਰੈਂਡ ਨੇ ਸਾਊਦੀ ਅਰਬ, ਦੋਹਾ, ਕਤਰ, ਜਿਹੜੇ ਮਾਸਕਟ, ਦੁਬਈ ਦੇ ਵਿੱਚ, ਅਮਰੀਕਾ, ਕੈਨੇਡਾ, ਜਰਮਨੀ, ਇੱਧਰ ਜਿੰਨੇ ਵੀ ਯੂਰਪ ਵਿੱਚ ਰਹਿੰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਕਰਦਾ। ਪਿੱਛੇ ਥੋੜ੍ਹੇ ਜਿਹੇ ਮੰਤਰੀਆਂ ਦੀ ਰਿਪੇਅਰ ਹੋਣੋਂ ਰਹਿ ਗਈ ਸੀਗੀ। ਇਹ ਜਿਹੜੇ ਮੰਤਰੀ ਆਪਣਾ ਜਿਹੜਾ ਪੈਸਾ ਆ, ਬਲੈਕ ਮਨੀ, ਇਹਨੂੰ ਵਾਈਟ ਕਿਸ ਤਰ੍ਹਾਂ ਕਰਦੇ ਨੇ? ਇਹ ਕੰਪਨੀਆਂ ਨੇ ਇੰਡੀਆ ਦੇ ਵਿੱਚ ਇੱਕ ਇੱਕ ਬੰਦੇ ਦੇ ਨਾਂ ਤੇ ਕੰਪਨੀਆਂ ਬਣਾਈਆਂ ਆ। ਉਹ ਦੋ ਦੋ ਸੌ ਕੰਪਨੀ ਇੱਕ ਇੱਕ ਬੰਦੇ ਦੇ ਨਾਂ ਤੇ ਆ। ਉਹ ਸਾਊਦੀ ਅਰਬ, ਦੁਬਈ, ਜਾਣੀ ਕਿ ਬਾਹਰ ਜਿੰਨਾ ਵੀ ਸਮਾਨ ਇੰਡੀਆ ਐਕਸਪੋਰਟ ਇੰਪੋਰਟ ਹੋ ਰਿਹਾ, ਉਹ ਕਰ ਰਹੇ ਨੇ। ਇਹ ਕਰੋੜ ਰੁਪਈਆ ਦਿੰਦੇ ਨੇ, ਦਸ ਲੱਖ ਰੁਪਈਆ ਉਹ ਆਪਣੀ ਕਟੌਤੀ ਕੱਟ ਕੇ ਨੱਬੇ ਲੱਖ ਰੁਪਈਆ ਇਹਨਾਂ ਦੇ ਅਕਾਊਂਟ ਦੇ ਵਿੱਚ ਪਾ ਦਿੰਦੇ ਨੇ। ਇਹਨਾਂ ਮੰਤਰੀਆਂ ਨੂੰ, ਅਨਪੜ੍ਹਾਂ ਨੂੰ ਤਾਂ ਪਤਾ ਹੀ ਨਹੀਂ ਵੀ ਸਾਡਾ ਪੈਸਾ ਜਿਹੜਾ ਵਾਈਟ ਕਿਸ ਤਰ੍ਹਾਂ ਕਰਨਾ ਹੈ। ਠੀਕ ਹੈ, ਬਾਹਰਲਾ ਪੈਸਾ ਜਿਹੜਾ ਆਉਂਦਾ, ਇਹਦੇ ਉੱਤੇ ਕੋਈ ਪਾਬੰਦੀ ਨਹੀਂ, ਜਿੰਨਾ ਮਰਜ਼ੀ ਤੁਸੀਂ ਮੰਗਾ ਸਕਦੇ ਆ। ਠੀਕ ਹੈ, ਫਿਰ ਕੱਪੜੇ ਇਹਨਾਂ ਨੇ ਚੰਗੇ ਤਾਂ ਪਾਉਣੇ ਹੀ ਕੋਈ ਨਹੀਂ ਗਾ, ਕੁੜਤੇ ਪਾਏ ਹੋਆ। ਸੱਤ ਸੌ ਰੁਪਈਆ ਇਹਨਾਂ ਦਾ ਕੁੜਤੇ ਦਾ, ਕੱਪੜੇ ਦਾ ਲੱਗਦਾ, ਢਾਈ ਸੌ ਸਮਾਈ, ਨੌ ਸੌ ਰੁਪਈਏ ਦਾ ਬਿੱਲ ਬਣਦਾ। ਵੀ ਨੌ ਸੌ ਰੁਪਏ ਦਾ ਜਿਹੜਾ ਬਿੱਲ ਬਣਦਾ ਤੁਹਾਡੇ ਚਾਲੀ ਡਾਲਰ ਦੇ। ਮੇਰੇ ਭਰਾ ਜਿਹਨੇ ਐਨ ਆਰ I Dubai ਵਿੱਚ ਰਹਿੰਦੇ, ਅਮਰੀਕਾ, ਕੈਨੇਡਾ ਵਿੱਚ, ਇੰਨੇ ਦੇ ਜਰਾਬਾਂ ਹੀ ਪਾ ਲੈਂਦੇ ਨੇ। ਕੋਈ ਕੱਪੜੇ ਦਾ ਵੀ ਤੌਰ ਤਰੀਕਾ ਸਿੱਖ ਲਓ ਕਿਸ ਤਰ੍ਹਾਂ ਪਾਉਣਾ ਤੁਸੀਂ। ਠੀਕ ਹੈ, ਤੇ ਬਾਕੀ ਆਪਣੇ ਇੱਕ ਪਿੰਡ ਹੈ ਮਲੇਰਕੋਟਲਾ ਧੂਰੀ ਰੋਡ ਦੇ ਉੱਤੇ, ਉੱਥੋਂ ਮੈਨੂੰ ਉਹਨਾਂ ਨੇ ਬਹੁਤ ਜਾਣੀ ਕਿ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਪਾਣੀ ਹੈ ਉਹ ਖਰਾਬ ਪਾਣੀ ਆ ਰਿਹਾ। ਕੋਈ ਸੈਲਰ ਵਾ ਉੱਥੇ ਚੌਲਾਂ ਦਾ, ਉਹ ਜਿਹੜਾ ਸੈਲਰ ਵਾਲਾ ਮਾਲਕ ਹੈ ਉਹਨੇ ਪਾਣੀ ਧਰਤੀ ਦੇ ਵਿੱਚ ਪਾ ਦਿੱਤਾ, ਉਹ ਪਾਣੀ ਜ਼ਹਿਰੀਲਾ ਬਣ ਗਿਆ ਤੇ ਪਸ਼ੂ ਜਾਨਵਰ ਜਿੰਨੇ ਵੀ ਹੈਗੇ ਨੇ ਪਾਣੀ ਪੀ ਪੀ ਕੇ ਬਿਮਾਰ, ਕੋਈ ਮਰ ਰਿਹਾ, ਬੰਦੇ ਵੀ ਪਾਣੀ ਪੀ ਰਹੇ ਆ, ਕੈਂਸਰ ਵੱਧ ਰਿਹਾ ਆ। ਦੱਸੋ ਇਹ ਕਿਹੜਾ ਸਾਇੰਸਦਾਨ ਬੰਦਾ ਹੈ ਜਿਹਨੇ ਇਹ ਕੰਮ ਕੀਤਾ ਔਰ ਪਾਣੀ ਦੇ ਜ਼ਹਿਰੀਲਾ ਪਾਣੀ ਧਰਤੀ ਦੇ ਵਿੱਚ ਪਾ ਕੇ ਰੱਖ ਦਿੱਤਾ ਤੇ ਉਹ ਪੂਰੇ ਪਿੰਡਾਂ ਦੇ ਵਿੱਚ ਫੈਲ ਰਿਹਾ ਉਹ ਪਾਣੀ। ਤੇ ਉਹ ਧਰਨੇ ਬੰਦੇ ਲਾਉਂਦੇ ਆ, ਪੁਲਿਸ ਵਾਲੇ ਹੈਲਪ ਨਹੀਂ ਕਰਦੇ। ਤੇ ਪੁਲਿਸ ਵਾਲਿਆਂ ਨੇ ਵੀ ਪਾਣੀ ਪੀਣਾ, ਉੱਥੇ ਦੇ ਬੰਦਿਆਂ ਨੇ ਵੀ ਪਾਣੀ ਪੀਣਾ, ਉਹ ਉਹਨਾਂ ਦੇ ਪਸ਼ੂਆਂ ਨੇ ਵੀ ਪਾਣੀ ਪੀਣਾ। ਤੇ ਇਹ ਜਿੱਡਾ ਕ੍ਰਾਈਮ, ਸਭ ਤੋਂ ਵੱਡਾ ਇਹ ਕ੍ਰਾਈਮ ਹੈ ਜਿਹੜਾ ਤੁਸੀਂ ਧਰਤੀ ਦੇ ਵਿੱਚ ਪਾਣੀ ਪਾਉਂਦੇ ਆ। ਕਈ ਬੰਦਿਆਂ ਨੇ ਟੋਇਲਟਾਂ ਬਣਾਈਆਂ ਆਪਣੀਆਂ, ਉਹ ਪਾਣੀ ਧਰਤੀ ਦੇ ਵਿੱਚ ਹੀ ਪਾਣੀ ਉਹਦਾ ਜਿਹੜਾ ਸਿਸਟਮ ਆ ਧਰਤੀ ਵਿੱਚ ਪਾਈ ਜਾਂਦੇ ਨੇ, ਉਹਦੇ ਨਾਲ ਐਡਾ ਜ਼ਹਿਰ ਬਣਦਾ, ਇੰਨਾ ਕੈਂਸਰ ਦੀਆਂ ਬਿਮਾਰੀਆਂ ਫੈਲਦੀਆਂ ਨੇ ਬੇਹੱਦ। ਹਸਪੀਟਲ ਜਾਂਦੇ ਆ, ਕਿੰਨਾ ਪੈਸਾ ਤੁਹਾਡਾ ਲੱਗਦਾ। ਭਾਈ ਸਾਹਿਬ ਜੀ, ਉੱਥੇ ਜਾਓ, ਧਰਨੇ ਮਾਰੋ, ਪੇਪਰ ਵਿੱਚ ਦਿਓ ਤੁਸੀਂ ਜਾ ਕੇ ਵੀ ਆਹ ਕੰਮ ਬੰਦਾ ਇਸ ਤਰ੍ਹਾਂ ਕਰਦਾ। ਕੋਈ ਉੱਥੇ ਫੈਕਟਰੀ ਆ, ਸ਼ਰਾਬ ਦੀ ਫੈਕਟਰੀ, ਉਹ ਜੋ ਸੀਰੇ ਦਾ ਪਾਣੀ ਆਉਂਦਾ, ਜ਼ਹਿਰੀਲਾ ਪਾਣੀ, ਉਹ ਵੀ ਧਰਤੀ ਵਿੱਚ ਪਾਈ ਜਾਂਦੇ ਆ ਜਾਂ ਨਹਿਰਾਂ ਵਿੱਚ ਛੱਡੀ ਜਾਂਦੇ ਆ, ਮੱਛੀਆਂ ਮਰ ਰਹੀਆਂ ਉਸ ਪਾਣੀ ਦੇ ਨਾਲ। ਕੋਈ ਵੀ ਜਾਣੀ ਕਿ ਬੰਦਾ ਇਹ ਇਹਦਾ ਮੁੱਦਾ ਨਹੀਂ ਚੱਕ ਰਿਹਾ। ਪੰਜਾਬ ਦਾ ਪਾਣੀ ਜਿਹੜਾ ਆ ਬਿਲਕੁਲ ਜਾਣੀ ਕਿ ਖਰਾਬ ਕਰਕੇ ਰੱਖ ਦਿੱਤਾ ਇਹਨਾਂ ਨੇ। ਤੀਜੀ ਤਹਿ ਮੁੱਕ ਗਈ ਆ, ਹੋਰ ਪੱਚੀ ਸਾਲ ਤੁਸੀਂ ਕੱਢਣੇ ਆ। ਤੁਸੀਂ ਪਾਣੀ ਨੂੰ ਤਰਸਣਾ ਜਿੱਦਾਂ ਹਿਰਨ ਤਰਸਦੇ ਆ। ਰਾਜਸਥਾਨ ਦੇ ਵਿੱਚ ਹਿਰਨ ਚਮਕਦੀ ਰੇਤ ਦੇਖ ਕੇ ਨੱਠਦਾ ਵੀ ਪਾਣੀ ਆ, ਪਰ ਪਾਣੀ ਨਹੀਂ, ਰੇਤ ਚਮਕਦੀ ਹੁੰਦੀ ਆ, ਦੌੜ ਦੌੜ ਕੇ ਉਹ ਵਿਚਾਰੇ ਦੀ ਡੈਥ ਹੋ ਜਾਂਦੀ ਆ ਹਿਰਨ ਦੀ।
ਤੇ ਤੁਸੀਂ ਇਸ ਮੁੱਦੇ ਉੱਤੇ ਕਿਉਂ ਆਵਾਜ਼ ਨਹੀਂ ਉਠਾਲਦੇ? ਕੋਈ ਬੰਦਾ ਬੋਲਦਾ, ਕਹਿੰਦੇ ਸਾਡੇ ਤੇ ਕੇਸ ਪਾ ਦਿੰਦੇ ਆ। ਭਾਈ ਸਾਹਿਬ, ਜਿੰਨੇ ਮੇਰੇ ਫੇਸਬੁੱਕ ਦੇ ਫਰੈਂਡ ਨੇ, ਉੱਥੇ ਜਾਣ, ਉੱਥੇ ਧਰਨਾ ਖਰਿਆ ਉਹਨਾਂ ਲਾਇਆ ਸੀ, ਉੱਥੇ ਜਾ ਕੇ ਹੈਲਪ ਕਰਨ। ਔਰ ਸੈਲਰ ਜਿਹੜਾ ਬੰਦ ਹੋਣਾ ਚਾਹੀਦਾ, ਇਹੋ ਜਿਹਾ ਮਾਲਕ ਤੇ ਕੇਸ ਹੋਣਾ ਚਾਹੀਦਾ ਔਰ ਇਹਨੂੰ ਸਜ਼ਾ ਹੋਣੀ ਚਾਹੀਦੀ ਘੱਟੋ ਘੱਟ ਵੀਹ ਪੱਚੀ ਸਾਲ ਤੱਕ, ਫੇਰ ਜਾ ਕੇ ਠੀਕ ਹੋਣਾ। ਜਿੰਨੀਆਂ ਸ਼ਰਾਬ ਦੀਆਂ ਫੈਕਟਰੀਆਂ, ਗੱਤੇ ਦੀਆਂ ਫੈਕਟਰੀਆਂ, ਸਾਰਾ ਪਾਣੀ ਧਰਤੀ ਵਿੱਚ ਪਾ ਰਹੇ ਆ। ਇਹ ਤੁਹਾਡਾ ਕੋਲ ਕੋਈ ਸਿਸਟਮ ਹੀ ਨਹੀਂ ਹੈਗਾ। ਤੁਸੀਂ ਪਾਣੀ ਜਿਹੜਾ ਇਹਨੂੰ ਸੀਵਰੇਜ ਦੇ ਵਿੱਚ ਪਾਓ ਤੇ ਉਹ ਪਾਣੀ ਸਾਫ਼ ਕਰਕੇ ਫਿਰ ਧਰਤੀ ਦੇ ਵਿੱਚ ਜਾਣੀ ਕਿ ਜਾਣਾ ਚਾਹੀਦਾ। ਮੇਰੀ ਤਾਂ ਇਹ ਟੈਕਨੋਲੋਜੀ ਆ, ਪੂਰੇ ਪਿੰਡਾਂ ਦਾ ਪਾਣੀ ਜਿੰਨਾ ਗੰਦਾ ਵੇਸਟ ਹੋ ਰਿਹਾ, ਸਾਰੇ ਦਾ ਸਾਰਾ ਸੀਵਰੇਜ ਸਿਸਟਮ ਵਿੱਚ ਜਾਊਗਾ ਔਰ ਸਾਫ਼ ਕਰਕੇ ਅਸੀਂ ਪਾਵਾਂਗੇ। ਠੀਕ ਹੈ ਜੀ। ਤੇ ਬਾਕੀ ਇੱਕ ਗੱਲ ਹੈ ਜੀ, ਪਿੱਛੇ ਬਿੱਲਾ ਬਿਸ਼ੋਈ, ਪਤਾ ਨਹੀਂ ਇੱਦਾਂ ਦਾ ਬੰਦੇ ਦਾ ਨਾਂ ਆ, ਲੁਧਿਆਣੇ ਏਰੀਏ ਵਿੱਚ ਰਹਿੰਦਾ, ਉਹਨੇ ਵੀਡੀਓ ਪਾਈ ਸੀਗੀ ਵੀ ਮੈਂ ਭੁੱਖਾ ਮਰਦਾ, ਮੇਰੇ ਕੋਲ ਕਮਰਾ ਵੀ ਹੈ ਨਹੀਂ ਨਹਾਉਣ ਨੂੰ। ਤੇ ਉਹਨੇ ਜਾਣੀ ਕਿ ਵੀਡੀਓ ਪਾਈ ਸੀਗੀ। ਮੈਂ ਉਹਨੂੰ ਕਿਹਾ ਸੀ ਤੈਨੂੰ ਮੈਂ ਦਸ ਹਜ਼ਾਰ ਰੁਪਈਆ ਭੇਜ ਦਿੰਦਾ ਤੇ ਤੁਸੀਂ ਇਸ ਤਰ੍ਹਾਂ ਕਰੋ, ਤੁਹਾਡੀ ਕਿਸੇ ਨੇ ਹੈਲਪ ਕੀਤੀ? ਕਹਿੰਦਾ ਮੱਕੜ ਸਾਹਿਬ ਨੇ ਕੀਤੀ ਹੈ, ਜਲੰਧਰ ਤੋਂ ਗੱਡੀਆਂ ਵਾਲੇ ਨੇ। ਮੈਂ ਕਿਹਾ ਮੈਨੂੰ ਨਾ ਟੈਲੀਫੋਨ ਦੇ ਦਿਓ। ਦੇਖੋ, ਬਿੱਲਾ ਜਿਹੜਾ ਬਿਸ਼ੋਈ ਲੰਗੜਾ ਕੁੱਤਾ ਇਹ ਬੰਦਾ ਆ, ਔਰ ਇਹਦੇ ਪੇ ਦਾ ਵੀ ਨਹੀਂ ਪਤਾ ਹੁਣ ਇਹਨੂੰ ਆਪਣੇ ਦਾ ਮੇਰਾ ਪੇ ਕਿਹੜਾ ਹੈ। ਇਹ ਲੰਗੜੇ ਜਿਹੜੇ ਹੁੰਦੇ ਹਨ ਨਾ ਬੰਦੇ, ਬੜੇ ਸ਼ੈਤਾਨ ਹੁੰਦੇ ਨੇ। ਇਹ ਲੰਗੜੇ ਨੇ ਮੈਨੂੰ ਟੈਲੀਫੋਨ ਦਿੱਤਾ ਆਪਣੇ ਦੋਸਤ ਦਾ, ਚਾਲਬਾਜ਼ ਬੰਦੇ ਦਾ, ਏਜੰਟ ਕਿਸਮ ਦੇ ਬੰਦੇ ਦਾ ਜੀ, ਆਹ ਮੱਕੜ ਸਾਹਿਬ ਹੈ। ਮੈਂ ਉਹਨੂੰ ਫੋਨ ਕੀਤਾ, ਭਾਜੀ ਮੱਕੜ ਸਾਹਿਬ ਤੁਸੀਂ ਆ? ਕਹਿੰਦੇ ਹਾਂਜੀ ਮੈਂ ਹੀ ਆ। ਮੈਂ ਕਿਹਾ ਤੁਸੀਂ ਉਹਦੀ ਮਦਦ ਕੀਤੀ ਆ? ਕਹਿੰਦਾ ਕੀਤੀ ਆ, ਮੈਂ ਉਹਨੂੰ ਗੱਡੀ ਦਿੱਤੀ ਆ ਤੇ ਮੇਰੇ ਨਾਲੇ ਸਕੂਟਰ ਦਿੱਤਾ, ਨਾਲੇ ਪੈਸੇ ਦਿੱਤੇ ਆ। ਠੀਕ ਹੈ ਜੀ। ਤੇ ਬਿੱਲਾ ਬਿਸ਼ੋਈ ਮੈਨੂੰ ਕਹਿੰਦਾ ਮੈਨੂੰ ਪੰਤਾਲੀ ਹਜ਼ਾਰ ਰੁਪਈਆ ਦਿੱਤਾ, ਨਾ ਗੱਡੀ ਦਿੱਤੀ ਨਾ ਕੁਛ ਦਿੱਤਾ। ਉਹ ਬੰਦਾ ਕਹਿੰਦਾ ਇਹਨੇ ਪੈਸੇ ਮੰਗੇ, ਮੈਂ ਪੈਸੇ ਦੇ ਦਿੱਤੇ। ਮੈਂ ਕਿਹਾ ਓਕੇ ਚੱਲ ਕੋਈ ਗੱਲ ਨਹੀਂ। ਦਸ ਹਜ਼ਾਰ ਰੁਪਈਆ ਕਹਿੰਦਾ ਤੁਸੀਂ ਇਹਦੀ ਹੈਲਪ ਕਰ ਦਿਓ। ਮੈਂ ਦਸ ਹਜ਼ਾਰ ਰੁਪਈਆ ਇਹਨੂੰ ਹੈਲਪ ਕਰ ਦਿੱਤੀ ਆ। ਇਹਨੇ ਉਹ ਦਸ ਹਜ਼ਾਰ ਰੁਪਈਆ ਆਪਣੇ ਮੁੰਡੇ ਦੇ ਨਾਂ ਤੇ ਮੰਗਾਇਆ, ਉਹਦੇ ਮੁੰਡੇ ਦਾ ਨਾਂ ਗੁਰ ਗੁਰਪ੍ਰੀਤ ਸਿੰਘ ਹੈ। ਮੇਰਾ ਕਹਿੰਦਾ ਜਾਣੀ ਕਿ ਭਰਾ ਦਾ ਮੁੰਡਾ, ਮੈਂ ਅਡਾਪਟ ਕੀਤਾ ਇਸ ਮੁੰਡੇ ਨੂੰ। ਠੀਕ ਹੈ ਜੀ। ਮੈਂ ਉਹਦੇ ਨਾਂ ਤੇ ਭੇਜ ਦਿੱਤੇ ਪੈਸੇ। ਤੇ ਫੇਰ ਮੈਨੂੰ ਥੋੜੇ ਚਿਰਾਂ ਬਾਅਦ ਮੱਕੜ ਸਾਹਿਬ ਇਹਨੇ ਇੱਕ ਬੰਦੇ ਸ਼ਾਸ਼ਤ ਦਿਮਾਗ ਦੇ ਬੰਦੇ ਨੂੰ ਮੇਰਾ ਫੋਨ ਦਿੱਤਾ ਵੀ ਮੈਂ ਹੀ ਉਹ ਮੱਕੜ ਵਾਂ। ਮੈਨੂੰ ਉਹਨੇ WhatsApp ਤੇ ਮੈਸੇਜ ਕੀਤਾ, ਭਾਈ ਤੁਹਾਡਾ ਬਹੁਤ ਬਹੁਤ thank you, ਤੁਸੀਂ ਬੜੀ ਹੈਲਪ ਕਰਦੇ ਆ, ਮੈਂ ਤਿੰਨਾਂ ਕੁੜੀਆਂ ਦਾ ਕੱਲ੍ਹ ਨੂੰ ਵਿਆਹ ਕਰਨਾ ਤੇ ਉਹਨਾਂ ਨੂੰ ਤੁਸੀਂ ਥੋੜ੍ਹੀ ਜਿਹੀ ਹੈਲਪ ਕਰ ਦਿਓ। ਮੈਂ ਕਿਹਾ ਚਲੋ ਠੀਕ ਹੈ। ਮੈਂ ਸੱਤ ਹਜ਼ਾਰ ਰੁਪਈਆ ਨੂੰ ਭੇਜਿਆ, ਮੈਂ ਕਿਹਾ ਚਲੋ ਗਰੀਬ ਕੁੜੀਆਂ ਨੂੰ ਦੇ ਦਿਓ। ਤੇ ਫੇਰ ਕਹਿੰਦਾ ਮੈਂ ਤੁਹਾਨੂੰ ਗੱਡੀ ਦੇਣੀ ਗਿਫਟ ਦੇ ਵਿੱਚ। ਮੈਂ ਕਿਹਾ ਮੈਨੂੰ ਗੱਡੀ ਨਹੀਂ ਚਾਹੀਦੀ, ਮੇਰੇ ਕੋਲ ਆਪ ਹੀ ਇੱਥੇ ਸੱਤ ਅੱਠ ਗੱਡੀਆਂ ਖੜੀਆਂ, ਮੈਨੂੰ ਕੋਈ ਗੱਡੀ ਦੀ ਜ਼ਰੂਰਤ ਨਹੀਂ ਗੀ। ਕਹਿੰਦਾ ਉਹ ਮੈਨੇਜਰ ਪਾਰਟੀ ਮੰਗਦਾ, ਪੰਜ ਹਜ਼ਾਰ ਰੁਪਈਆ ਹੋਰ ਭੇਜ ਦਿਓ, ਉਹ ਪਾਰਟੀ ਕਰ ਲੈਣਗੇ, ਗੱਡੀ ਦੀਆਂ ਫੋਟੋ ਆਏ ਤੁਹਾਡੇ। ਮੈਂ ਮੈਨੂੰ ਨਹੀਂ ਚਾਹੀਦੀ, ਪੰਜ ਹਜ਼ਾਰ ਰੁਪਈਆ ਉੱਦਾਂ ਹੀ ਭੇਜ ਦੇਣਾ। ਮੈਂ ਇਹਨੂੰ ਪੰਜ ਹਜ਼ਾਰ ਫੇਰ ਭੇਜਿਆ, ਪਾਰਟੀ ਮੈਂ ਕਰ ਕੋਲ ਕੋਈ ਗੱਲ। ਇਹ ਸ਼ਾਸਤਰ ਬੰਦਾ ਦਿਮਾਗ ਦਾ ਜਿਹੜਾ ਇਹ ਮੱਕੜ ਸਾਹਿਬ ਨੇ। ਤੇ ਇਹਨਾਂ ਨੇ ਫਿਰ ਮੈਨੂੰ ਹਫ਼ਤੇ ਬਾਅਦ ਫੋਨ ਕੀਤਾ, ਕਹਿੰਦਾ ਪਰਮ ਜੀ ਮੇਰੇ ਨਾਲ ਬਹੁਤ ਧੋਖਾ ਹੋ ਗਿਆ, ਮੈਂ ਤਾਂ ਮਰ ਗਿਆ, ਮੇਰਾ ਕੁਛ ਨਹੀਂ ਰਿਹਾ। ਮੈਂ ਕੀ ਗੱਲ ਹੋ ਗਈ? ਮੇਰੇ ਘਰ ਵਾਲੀ ਨੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਲਈ ਆ, ਮੈਂ ਘਰ ਵਾਲੀ ਨੂੰ ਸਿੰਗਾਪੁਰ ਹਸਪੀਟਲ ਲੈ ਕੇ ਆਇਆ, ਬਾਈ ਲੱਖ ਰੁਪਈਆ ਲੱਗ ਗਿਆ ਤੇ ਮੈਨੂੰ ਪੰਜਾਹ ਹਜ਼ਾਰ ਰੁਪਈਆ ਭੇਜ, ਮੈਂ ਕੱਲ੍ਹ ਨੂੰ ਇੰਡੀਆ ਦੀ ਫਲੈਟ ਲੈਣੀ, ਮੈਂ ਤੇਰੇ ਪਰਸੋਂ ਨੂੰ ਅਕਾਊਂਟ ਦੇ ਵਿੱਚ ਪੈਸੇ ਪਾ ਦੂੰਗਾ। ਮੈਂ ਠੀਕ ਆ, ਮੈਂ ਇੰਨੀ ਛੇਤੀ ਨਹੀਂ ਭੇਜ ਸਕਦਾ, ਵੀ ਥੋੜ੍ਹਾ ਜਿਹਾ ਟਾਈਮ ਮੈਨੂੰ ਟਾਈਮ ਦਿੱਤਾ ਜਾਵੇ।
ਲਓ ਜੀ, ਮੈਂ ਟਾਈਮ ਲਿਆ ਤੇ ਮੈਂ ਇਹਦਾ ਨੈੱਟ ਦੇ ਵਿੱਚੋਂ ਕੱਢਿਆ। ਪਹਿਲਾਂ ਬਿੱਲਾ ਬਿਸ਼ੋਈ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ ਮੱਕੜ ਸਾਹਿਬ ਦੇ ਨਾਲ। ਬਿੱਲਾ ਬਿਸ਼ੋਈ ਤੇ ਨਾਲ ਹੀ ਇਹ ਤੇ ਤਿੰਨੇ ਇਹਦਾ ਮੁੰਡਾ, ਤਿੰਨੇ ਜਾਣ ਕੇ ਰਲੇ ਉਹ ਗੇਮ ਚਲਾ ਰਹੇ ਆ। ਇਹਨੇ ਕਿਹਾ ਜੀ ਹਾਂਜੀ, ਉਹਦੇ ਘਰ ਵਾਲੀ ਨੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਲਈ, ਉਹ ਸਿੰਗਾਪੁਰ ਗਿਆ ਹੈ, ਮੇਰਾ ਮੁੰਡਾ ਵੀ ਨਾਲ ਗਿਆ ਹੈ, ਤੁਸੀਂ ਉਹਦੀ ਹੈਲਪ ਕਰ ਦਿਓ, ਪੰਜਾਹ ਹਜ਼ਾਰ ਤੁਹਾਨੂੰ ਦੇ ਦੂਗਾ। ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਹੈ। ਤੇ ਹੁਣ ਮੈਨੂੰ ਪਤਾ ਨਹੀਂ ਵੀ ਮੱਕੜ ਸਾਹਿਬ ਕਿਹੜਾ ਹੈ, ਤੇ ਜਦੋਂ ਮੈਨੂੰ ਫੋਨ ਆਇਆ ਵੀ ਇਹੀ ਹੈ, ਮੈਂ ਤਾਂ ਉਹ ਇਹ ਇਹਨੇ ਤੁਹਾਡੇ ਤੇ ਯਕੀਨ ਨਹੀਂ ਨਾ ਕੀਤਾ, ਇਸੇ ਕਰਕੇ ਯਕੀਨ ਕੀਤਾ। ਤੇ ਮੈਂ ਜਲੰਧਰ ਟੈਲੀਫੋਨ ਲਾਇਆ ਗੈਰਜ ਦੇ ਵਿੱਚ ਤੇ ਉੱਥੇ ਪੁੱਛਿਆ ਵੀ ਮੱਕੜ ਸਾਹਿਬ ਕੌਣ ਆ। ਉਹਨਾਂ ਮੈਨੂੰ ਫੋਨ ਦਿੱਤਾ ਮੱਕੜ ਸਾਹਿਬ, ਮੇਰੀ ਉਹਨਾਂ ਗੱਲਬਾਤ ਹੋਈ। ਮੈਂ ਕਿਹਾ ਜੀ ਤੁਹਾਡੇ ਨਾਂ ਤੇ ਬੰਦਾ ਕੋਈ ਪੈਸੇ ਮੰਗਾ ਰਿਹਾ, ਤੁਸੀਂ ਬਿੱਲੇ ਬਿਸ਼ੋਈ ਦੀ ਮਦਦ ਕੀਤੀ? ਕਹਿੰਦਾ ਕੀਤੀ ਹੈ ਜੀ, ਮੈਂ ਗੱਡੀ ਦਿੱਤੀ, ਸਕੂਟਰ ਦਿੱਤਾ ਉਹਨੂੰ, ਪੈਸੇ ਵੀ ਦਿੱਤੇ ਆ। ਤੇ ਇਹ ਬੰਦਾ ਮੇਰੇ ਕੋਲ ਮੁੱਕਰ ਗਿਆ, ਕਹਿੰਦਾ ਮੈਨੂੰ ਇਕੱਲੇ ਪੈਸੇ ਦਿੱਤੇ ਆ। ਤੇ ਮੈਂ ਕਿਹਾ ਤੁਹਾਡੇ ਨਾਂ ਦੇ ਉੱਤੇ ਬੰਦਾ ਮੇਰੇ ਤੋਂ ਪੈਸੇ ਮੰਗਾਉਂਦਾ। ਕਹਿੰਦਾ ਜੀ ਤੁਸੀਂ ਉਹਦੇ ਨਾਲ ਗੱਲਬਾਤ ਕਰੋ, ਮੈਂ ਉਹਦੀ ਹੈਲਪ ਕਰਤੀ, ਮੈਂ ਉਹ ਬੰਦਾ ਨਹੀਂ ਜਾਣਦਾ। ਮੈਨੂੰ ਫਿਰ ਜੀ ਦੂਏ ਦਿਨ ਫੋਨ ਆਇਆ ਵੀ ਤੁਸੀਂ ਭਾਜੀ ਪੈਸੇ ਭੇਜ ਦਿਓ ਮੈਨੂੰ, ਮੈਂ ਜ਼ਰੂਰਤ, ਮੈਂ ਹਰਮੰਦਰ ਸਾਹਿਬ ਦੀ ਕਸਮ ਖਾਨਾ, ਮੈਂ ਮੱਕੜ ਸਾਹਿਬ ਮੇਰੀ ਘਰ ਵਾਲੀ ਦੀ ਹਾਲਤ ਨਹੀਂ, ਮਰ ਜਾਣਾ, ਇਹ ਮਰ ਗਏ ਮੈਂ ਮਰ ਜਾ, ਮੈਂ ਰੋਟੀਆਂ ਕੌਣ ਦਊਗਾ। ਮੈਨੂੰ ਪਤਾ ਲੱਗ ਗਿਆ ਸੀਗਾ। ਫਿਰ ਮੈਂ ਇਹਦੀ ਚੰਗੀ ਰਿਪੇਅਰ ਕੀਤੀ, ਬਿੱਲੇ ਨੂੰ ਫੋਨ ਲਾਇਆ, ਇਹਨੂੰ ਲਾਇਆ, ਮੈਂ ਕਿਹਾ ਬਿੱਲਿਆ ਤੂੰ ਮੈਨੂੰ ਨੰਬਰ ਜਿਹੜਾ ਅਸਲੀ ਮੱਕੜ ਸਾਹਿਬ ਦਾ ਦਿੱਤਾ, ਤੂੰ ਕੋਈ ਆਪਣੇ ਫਰੈਂਡ ਦਾ ਚਾਲਬਾਜ਼ ਬੰਦੇ ਦਾ ਦਿੱਤਾ, ਤੁਸੀਂ ਰਲ ਕੇ ਕੰਮ ਕਰਦੇ। ਬਿੱਲੇ ਨੇ ਜੀ ਫੋਨ ਬੰਦ ਕਰ ਦਿੱਤਾ। ਉਹ ਮੁੰਡਾ ਜਿਹੜਾ ਗੁਰਪ੍ਰੀਤ ਵਾ ਇਹਦਾ, ਉਹਨੂੰ ਵੀ ਮੈਂ ਫੋਨ ਫਾਨ ਕੀਤੇ, ਉਹਨੇ ਵੀ ਜਾਣੀ ਕਿ ਕਰ ਦਿੱਤਾ, ਬੰਦ ਕਰ ਦਿੱਤਾ। ਤੇ ਮੈਨੂੰ ਉਹਦੇ ਮੁੰਡੇ ਦੇ ਫੋਨ ਆਏ, ਕਹਿੰਦਾ ਤੂੰ ਬੰਦਾ ਚੰਗਾ ਨਹੀਂ ਭਾ, ਇੱਥੇ ਜਰਮਨੀ ਦੇ ਵਿੱਚ ਬੈਠਾ ਤੂੰ ਅਸਲਾ ਸਪਲਾਈ ਕਰਦਾ, ਮੈਨੂੰ ਇੱਦਾਂ ਦੇ ਮੈਸੇਜ ਦੱਸਣ ਲੱਗ ਪਿਆ ਉਹ ਮੁੰਡਾ ਕਰਨ। ਔਰ ਮੈਂ ਪੈਸੇ ਭੇਜੇ ਉਹਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਇਹ ਨਾ ਫਿਕਰ ਕਰ ਤੂੰ, ਕੋਈ ਚੱਕਰ ਨਹੀਂ ਗਾ। ਤੇ ਇਹਨਾਂ ਨੇ ਤਿੰਨਾਂ ਨੇ ਫੋਨ ਬੰਦ ਕਰ ਲਿਆ ਜੀ। ਇਹ ਬਿੱਲਾ ਬਿਸ਼ੋਈ ਦੀ ਗੱਡੀ ਜਿਹੜੀ ਆ, ਮੈਂ ਕਹਿੰਦਾ ਇਹਦੇ ਟਾਇਰ ਟੂਰ ਖੋਲ੍ਹੇ, ਛਿੱਤਰ ਫਿਰ ਉਹ ਚੰਗੀ ਤਰ੍ਹਾਂ ਟਿਕਾ ਕੇ, ਇਹੋ ਜਿਹੇ ਬੰਦੇ ਆ। ਮੈਂ ਤਿੰਨਾਂ ਭੈਣਾਂ ਨੂੰ ਪੈਸੇ ਭੇਜਦਾ, ਬੱਚਿਆਂ ਦੀਆਂ ਫੀਸਾਂ ਦੇਣਾ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ, ਮੈਂ ਉਹਦੀਆਂ ਵੀ ਕੱਲ੍ਹ ਬੈਂਕ ਵਿੱਚ ਜਾ ਕੇ ਬੰਦ ਕਰਾ ਦਿੱਤੀਆਂ। ਮੈਂ ਕਿਸੇ ਬੰਦੇ ਯਕੀਨ ਨਹੀਂ ਕਰਦਾ, ਨਾ ਮੈਨੂੰ ਕਿਸੇ ਜਾਣੀ ਕਿ ਮੇਰੇ ਤੇ ਆਸ ਰੱਖਿਓ, ਠੀਕ ਆ। ਮੈਨੂੰ ਪੰਜਾਹ ਫੋਨ ਆਉਂਦੇ, ਪੰਜਾਹ ਵਿੱਚੋਂ ਤੀਹ ਮੱਤ ਦੇ, ਦਸ ਬੰਦੇ ਬਾਹਰ ਆਉਣ ਦੇ, ਇਹੀ ਪੁੱਛਦੇ ਰਹਿੰਦੇ, ਹੋਰ ਕੋਈ ਕੰਮ ਹੀ ਨਹੀਂਗਾ। ਹੈਂ, ਉੱਥੇ ਨਾਅਰੇ ਮਾਰੋ ਜਾ ਕੇ, ਜਲੂਸ ਕੱਢੋ ਜਿੱਥੇ ਪਾਣੀ ਤੁਹਾਡਾ ਪੋਲਿਊਸ਼ਨ ਖਰਾਬ ਕਰ ਰਹੇ ਆ, ਠੀਕ ਆ, ਤੁਸੀਂ ਮਰ ਰਹੇ ਆ, ਤੁਹਾਡੀ ਸੁਣਵਾਈ ਹੋਵੇ। ਮੈਂ ਤਾਂ ਵੀਡੀਓ ਪਾ ਪਾ ਕੇ ਅੱਕ ਗਿਆ, ਤੇ ਮੈਂ ਤਾਂ ਵੀਡੀਓ ਹੀ ਪਾ ਸਕਦਾ, ਤੁਸੀਂ ਕੋਈ ਕੰਮ ਆਪ ਵੀ ਕਰੋ, ਠੀਕ ਆ ਜੀ। ਇਹ ਬਿੱਲਾ ਬਿਸ਼ਨੋਈ ਦਾ ਜੀ ਫੋਨ ਨੰਬਰ ਹੈ eight four three two nine five ਤੇ four two five nine। ਦੂਜਾ ਇਸ ਬੰਦੇ ਦਾ ਨੰਬਰ ਹੈ ਦੋ ਆ nine six seven two eight one three zero zero one, ਠੀਕ ਹੈ। ਇਹਦੇ ਮੁੰਡੇ ਦਾ ਟੈਲੀਫੋਨ ਹੈਗਾ six three seven seven eight one six four two two। ਇਹ ਬੰਦੇ ਜੀ ਆ ਇਦਾਂ ਦੇ ਕੰਮ ਕਰਦੇ ਆ। ਮੱਕੜ ਜਿਹੜਾ ਨਕਲੀ ਬਣਿਆ ਸੀ, ਉਹਦਾ ਟੈਲੀਫੋਨ ਹੈ seven eight seven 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 zero two one eight two. ਇਹ ਬੰਦੇ ਆ, ਕੀ ਤੁਸੀਂ ਯਕੀਨ ਕਰਦੇ? ਮੈਂ ਸਾਰੇ ਐਨ ਭਰਾ ਐਨ ਆਰ I ਭਰਾ ਜਿੰਨੇ ਮੇਰੇ ਹੈਗੇ ਬਾਹਰ, ਇਹਨਾਂ ਨੂੰ ਅਪੀਲ ਕਰਦਾ ਵੀ ਕੋਈ ਵੀ ਬੰਦਾ ਪੈਸੇ ਨਾ ਭੇਜੇ ਪੰਜਾਬ ਦੇ ਵਿੱਚ ਬਿਨਾਂ ਜਾਣਨ ਪਛਾਣ ਤੋਂ, ਕੋਈ ਭੇਜੇ ਨਾ, ਕੋਈ ਜ਼ਰੂਰਤ ਥੋੜ੍ਹਾ ਜੇ ਗਰੀਬਾਂ ਦੀਆਂ ਕੁੜੀਆਂ ਦਾ ਵਿਆਹ ਕਰਨੇ। ਮੇਰਾ ਫਰੈਂਡ ਆ, ਤਿੰਨ ਸੌ ਕੁੜੀ ਦਾ ਵਿਆਹ ਕਰਕੇ ਆਉਂਦਾ ਇੰਡੀਆ ਦੇ ਵਿੱਚ, ਉਹਨੂੰ ਵੀ ਮੈਂ ਕਹਿ ਤਾ ਬੰਦ ਕਰ ਦੇ ਇਹ ਕੰਮ, ਕੀ ਫਾਇਦਾ ਹੈ? ਇਹ ਸਾਡੀ ਪ੍ਰੋਬਲਮ, ਜਿੰਨੇ ਵਿਆਹ ਕਰਾਏ ਤੁਸੀਂ, ਨਿਆਣੇ ਬਣਾਏ, ਤੁਹਾਡੀ ਹੈ, ਤੁਸੀਂ ਆਪ ਕਰੋ ਕੰਮ ਕਰੋ, ਹੱਥ ਟੁੱਟੇ ਹੋ ਤੁਹਾਡੇ। ਅਸੀਂ ਬਾਹਰ ਆਣ ਕੇ ਕੰਮ ਕਰਦੇ, ਪੰਜ ਸੌ ਯੂਰੋ ਸਾਡੇ ਭਰਾ ਨਹੀਂ ਬਣਾ ਸਕਦੇ ਮਹੀਨੇ ਦਾ। ਇਹ ਜਿਹੜਾ ਤੁਹਾਨੂੰ ਭੇਜਦੇ ਆ, ਆਪਣੇ ਭਰਾਵਾਂ ਨੂੰ ਭੇਜਦੇ ਆ, ਜੇ ਭਰਾਵਾਂ ਨੂੰ ਭੇਜਦੇ ਆ ਉਹਨਾਂ ਤੋਂ ਬਚਾਉਣੇ ਤਾਂ ਤੁਹਾਡੇ ਵਰਗੇ ਆ ਜਾਂਦੇ ਇੱਥੇ ਰੋਣ ਲੱਗੇ, ਪਿੱਟਣ ਲੱਗੇ ਫੇਸਬੁੱਕਾਂ ਤੇ ਵੀਡੀਓ ਬਣਾ ਬਣਾ ਕੇ। ਜੇ ਤੁਹਾਡੀ ਹੈਲਪ ਕਰ ਦਿੱਤੀ ਆ, ਜੇ ਹੁਣ ਇਹ ਥੋੜ੍ਹਾ ਵੀ ਤੁਹਾਡੇ ਇੱਕ ਵਾਰੀ ਹੱਥ ਮੱਤ ਕੀਤੀ ਤੁਸੀਂ ਸਾਡੇ ਹੱਥ ਹੀ ਕੱਟ ਦੇਣੇ ਆ, ਹੈਂ। ਇੱਦਾਂ ਦੇ ਡਰਾਮੇ ਕਰ ਕਰਕੇ ਇੱਦਾਂ ਦਾ ਇੱਕ ਕੁੱਤਾ ਬੰਦਾ ਬਿੱਲਾ ਬਿਸ਼ਨੋਈ, ਇਹਨੂੰ ਵਧੀਆ ਹੈ ਕਿਸੇ ਕਲਾਕਾਰ ਨੇ ਪੈਸੇ ਨਹੀਂ ਦਿੱਤੇ, ਇਹਦੇ ਗਾਣੇ ਚੋਰੀ ਕੀਤੇ, ਇਹਨਾਂ ਇੱਦਾਂ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਦੇ ਨਾਲ, ਠੀਕ ਹੈ। ਫਿਰ ਟੈਲੀਫੋਨ ਇੱਦਾਂ ਦੇ ਕਰਦੇ ਜਿਹੜੇ ਇੰਡੀਆ ਦੇ ਵਿੱਚ ਸਿਮ ਹੈ, ਵੋਡਾਫੋਨ ਵਾਲੇ ਬੰਦੇ ਨੇ, ਇੱਦਾਂ ਦੇ ਬੇਵਕੂਫ ਬੰਦੇ ਨੇ, ਉਹ ਇੱਕ ਬੰਦਾ ਸਿਮ ਲੈਂਦਾ, ਉਹਦੇ ਨਾਂ ਤੇ ਦਸ ਦਸ ਸਿੰਮਾਂ ਕਢਾਉਂਦੇ ਨੇ, ਉਹ ਬਲੈਕ ਦੇ ਵਿੱਚ ਵੇਚਦੇ ਨੇ, ਸੋਲਾਂ ਸੌ ਰੁਪਈਏ ਵਿੱਚ ਸਿਮ ਵੇਚਦੇ ਨੇ, ਉਹਦੀ ਕੋਈ I D proof ਕੁਛ ਨਹੀਂ ਹੁੰਦਾ, ਹੋਰ ਬੰਦੇ ਦੇ ਨਾਂ ਤੇ ਚੱਲੀ ਜਾਂਦੀ ਆ। ਇਹ ਬੰਦੇ ਫਿਰ ਧਮਕੀਆਂ ਦਿੰਦੇ, ਬਦਮਾਸ਼ ਬਣਦੇ ਵੀ ਸਾਡਾ ਟੈਲੀਫੋਨ ਹੀ ਲੱਭ ਲੱਭਣਾ ਕਿਸੇ ਬੰਦੇ ਨੂੰ, ਲੱਭ ਉਹ ਵੀ ਜਾਂਦਾ, ਠੀਕ ਹੈ। ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ ਦੁਕਾਨ ਵਾਲੇ ਬੰਦੇ ਤੇ, ਉਹਨਾਂ ਨੂੰ ਚੈੱਕ ਕੀਤਾ ਜਾਵੇ, ਇਹਨਾਂ ਨੂੰ ਘੱਟੋ ਘੱਟ ਪੰਦਰਾਂ ਅਠਾਰਾਂ ਅਠਾਰਾਂ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ ਦੁਕਾਨਦਾਰਾਂ ਨੂੰ, ਜਿਹੜਾ ਵੋਡਾਫੋਨ ਆ, ਜੀਓ ਕੰਪਨੀ ਆ, ਇਹਨਾਂ ਦੀਆਂ। ਇਹ ਇਸ ਤਰ੍ਹਾਂ ਕਰਦੇ ਆ, ਇੱਕ ਬੰਦੇ ਦੀ I D ਲੈ ਕੇ ਉਹਦੇ ਨਾਲ ਹੇਰਾਫੇਰੀ ਕਰਦੇ ਆ ਇਹ ਬੰਦੇ, ਜਿੰਨੇ ਵੀ ਦੁਕਾਨਦਾਰ ਵਾਲੇ। ਇਹਨਾਂ ਦੇ ਚੰਗੀ ਤਰ੍ਹਾਂ ਛਿੱਤਰ ਇਹਨਾਂ ਦੁਕਾਨਾਂ ਭੰਨੀਆਂ ਜਾਣ। ਇਹਨਾਂ ਪਹਿਲਾਂ ਪੁੱਛੋ ਟੈਲੀਫੋਨ ਮਿਲਦਾ, ਜੇ ਦਿੰਦਾ ਤਾਂ ਢਾਹ ਲਓ ਫੜ ਕੇ ਉੱਥੇ। ਇਹ ਕ੍ਰਿਮੀਨਲ ਇਹ ਤਿਆਰ ਕਰਦੇ ਨੇ ਇਹ ਬੰਦੇ, ਠੀਕ ਹੈ ਜੀ। ਬਾਕੀ ਮੈਂ ਗੱਡੀ ਦਾ ਪ੍ਰੋਗਰਾਮ ਬਣਾਇਆ ਸੀ ਪਿੱਛੇ ਜਿਹਾ, ਉਹਦੇ ਵਿੱਚ ਮੈਂ ਚੈਲੰਜ ਕੀਤਾ, ਪੰਜ ਲੱਖ ਰੁਪਏ ਦਾ ਇਨਾਮ ਰੱਖਿਆ। ਮੇਰਾ ਆਹ ਹੀ ਮਹੀਨਾ ਆ, ਮਾਰਚ ਐਂਡ ਤੱਕ ਆ, ਜੇ ਕਿਸੇ ਨੇ ਕਰਨਾ ਤਾਂ ਕਰਕੇ ਦੱਸ ਦੇਵੇ, ਠੀਕ ਹੈ, ਮੈਂ ਮੁੱਕਰਦਾ ਨਹੀਂ ਹੈਗਾ। ਤੇ ਗਈਆਂ ਬੰਦਿਆਂ ਨੇ ਟਰਾਈਆਂ ਮਾਰੀਆਂ ਬੜੀ, ਇਹ ਸਕੋਡਾ ਤੋਂ ਵੀ ਨਹੀਂ ਟੁੱਟਣਾ ਟੱਟਣਾ, ਜੋ ਮੈਂ ਬਣਾਤਾ ਬਣਾਤਾ, ਠੀਕ ਹੈ ਕਿ ਨਹੀਂ। ਅੱਗੇ ਬਣਾਇਆ ਸੀਗਾ, ਗੱਡੀ ਬੰਦ ਹੁੰਦੀ ਆ, ਬੰਦਾ ਬੇਹੋਸ਼ ਹੁੰਦੇ ਆ, ਮਰ ਜਾਂਦੇ ਆ ਵਿੱਚੇ ਤੇ ਅੱਗ ਵੀ ਲੱਗੂਗੀ। ਆਹ ਗੱਡੀ ਦੇ ਵਿੱਚ ਉਹ ਪ੍ਰੋਗਰਾਮ ਹੁਣ ਹੋਰ ਨਵਾਂ ਇਹਦੇ ਵਿੱਚ ਬਣਾਇਆ ਜਾਵੇਗਾ। ਜਿਹਨੇ ਕਰਨਾ ਤਜਰਬਾ ਕਰਕੇ ਮੈਨੂੰ ਦੱਸ ਦੇਵੇ, ਵੀਡੀਓ ਬਣਾ ਦੇਵੇ ਤੇ ਮੈਂ ਉਹਨੂੰ ਪੈਸੇ ਦੇ ਦੂੰਗਾ। ਇਹ ਨਹੀਂ ਵੀ ਐਪ ਡਾਊਨਲੋਡ ਕਰ ਲਓ ਉੱਤੇ ਬੰਦ ਕਰੋਗੇ, ਟੈਲੀਫੋਨ ਦੇ ਉੱਤੇ ਹੋਣਾ ਚਾਹੀਦਾ ਪੂਰੇ ਦਾ ਪੂਰਾ ਸਿਸਟਮ, ਠੀਕ ਹੈ। ਤੇ ਕੋਈ ਬੰਦਾ, ਇੱਕ ਬੰਦਾ ਕਹਿੰਦਾ ਮੈਂ ਕੈਨੇਡਾ ਰਹਿੰਦਾ ਮੈਂ ਕੀਤਾ, ਇੱਕ ਬੰਦਾ ਇੱਥੇ ਲੁਧਿਆਣੇ ਰਹਿੰਦਾ ਮੈਂ ਕੀਤਾ, ਮੈਂ ਕਰਕੇ ਭਾਈ ਦਿਖਾਲ, ਹੱਥ ਖੜੇ ਹੋਏ ਵਾ ਸਾਰਿਆਂ ਦੇ। ਮੈਂ ਜੋ ਟੈਕਨੀਕ ਕੱਢਦਾ ਵੱਖਰੀ ਕੱਢਦਾ ਬਾੜ ਦੇ ਉੱਤੋਂ, ਉਹਦੇ ਮੇਰਾ ਜਿਹੜਾ ਦਿਮਾਗ ਆ ਉਹ ਮੇਰਾ ਵੱਖਰਾ, ਉਹਨਾਂ ਦਾ ਵੱਖਰਾ, ਉਹ ਕੰਮ ਸੇਮ ਨਹੀਂ ਹੋਵੇਗਾ, ਠੀਕ ਹੈ। ਤੇ ਇਹ ਮੇਰੀ ਜਿਹੜੀ ਸ਼ਰਤ ਲਾਈ ਉਹ ਆ ਸਿਰਫ ਤੀਹ ਤਰੀਕ ਤੱਕ ਹੋਵੇਗੀ, ਇਹ ਤੋਂ ਜ਼ਿਆਦਾ ਨਹੀਂ ਗੀ। ਤੇ ਬਾਕੀ ਇੱਕ ਮੁੰਡਾ ਕਹਿੰਦਾ ਮੇਰਾ ਯਾਰ ਨਾਂ ਨਹੀਂ ਬੋਲਦਾ, ਇਹਦਾ ਨਾਂ ਹੈਗਾ ਕਿਸ਼ਨ ਕੁਮਾਰ ਤੇ ਸੁੱਚਾ ਸਿੰਘ Paris ਤੋਂ ਆ, ਤੇ ਅਮਰਤ ਅਮਰਤਜੀਤ ਸਿੰਘ ਟਿੱਪੂ ਡਿਸਲਡੋਰਫ ਜਰਮਨੀ ਤੋਂ, ਜੰਮੂ ਤੋਂ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, thank you ਇਹਨਾਂ ਬੰਦਿਆਂ ਦਾ। ਬਾਕੀ ਮੈਂ ਇਮਰਾਨ ਖਾਨ ਪਾਕਿਸਤਾਨ ਪ੍ਰੈਜ਼ੀਡੈਂਟ, ਇਹਦਾ thank you ਕਰਦਾ, ਸਾਡਾ ਪਾਇਲਟ ਉਹਨਾਂ ਨੇ ਛੱਡਿਆ, ਬਹੁਤ ਬਹੁਤ ਇਹਨਾਂ ਦਾ ਦਿਲੋਂ ਰਿਸਪੈਕਟ ਕਰਦਾ। ਦੇਖੋ ਬੰਦੇ ਲੜਨਾ ਨਹੀਂ ਚਾਹੁੰਦੇ, ਲੜਾਈ ਵਿੱਚ ਕੋਈ ਫਾਇਦਾ ਨਹੀਂ ਗਾ ਹੈਗਾ। ਮੈਂ ਕਹਿੰਦਾ ਸਾਰੇ ਬਾਰਡਰ ਖੋਲ੍ਹੇ ਜਾਣ, ਜਿੱਦਾਂ ਜਰਮਨ ਯੂਰਪ ਦੇ ਪੂਰੇ ਬਾਰਡਰ ਖੋਲ੍ਹੇ, ਕੋਈ ਲੜਾਈ ਨਹੀਂ। ਉਹ ਵੀ ਕੰਮ ਕਰਨ, ਅਸੀਂ ਵੀ ਕੰਮ ਕਰਨ ਜਾਈਏ, ਵਿਦਆਊਟ ਵੀਜ਼ੇ ਤੋਂ ਅੰਦਰ ਆਣ ਕੇ ਚੈਕਿੰਗ ਕਰੋ, ਠੀਕ ਹੈ, ਪੂਰੇ ਦੇ ਪੂਰੇ ਬਾਰਡਰ ਖੋਲ੍ਹੇ ਜਾਣ। ਇਹਦਾ ਮਸਲਾ ਇਹੀ ਆ, ਕੋਈ ਹੋਰ ਮਸਲਾ ਨਹੀਂ ਗਾ ਹੈਗਾ, ਠੀਕ ਹੈ ਜੀ। Thank you ਕਰਦਾ ਪਾਕਿਸਤਾਨ ਦਾ, ਸਾਡਾ ਬੰਦਾ ਉਹਨਾਂ ਨੇ ਛੱਡਿਆ, ਸਾਨੂੰ ਲੜਨਾ ਨਹੀਂ ਚਾਹੀਦਾ। ਮੈਂ ਪਹਿਲਾਂ ਹੀ ਵੀਡੀਓ ਪਾ ਚੁੱਕਾ, ਸਾਨੂੰ ਲੜਨ ਦਾ ਕੋਈ ਫਾਇਦਾ ਨਹੀਂਗਾ। ਓਕੇ ਜੀ, thank you, bye bye.